ਅ, ਹਾਂਜੀ ਸਰ, ਤੁਹਾਨੂੰ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਡੀਜੀਪੀ ਡਿਸਕ ਮਿਲੀ ਆ ਔਰ ਇਸ ਦੇ ਨਾਲ ਤੁਹਾਨੂੰ ਅੱਜ ਗੁਰਦਾਸਪੁਰ ਵਿ- ਦੇ ਪਚੱਤਰਵੇਂ ਗਣਤੰਤਰ ਦਿਵਸ ਦੇ ਸਮਾਗਮ ਤੇ ਵੀ ਡੀਸੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਜੀ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਔਰ ਕੀ ਕਹਿਣਾ ਚਾਹੋਗੇ?
ਤੇ ਸਾਰਿਆਂ ਨੂੰ ਜੈ ਹਿੰਦ ਜੀ। ਮੈਂ sub inspector Gurvinderpal Singh, Crime and Special Cell incharge, district Gurdaspur. ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸੀਨੀਅਰ ਅਫਸਰ ਸ਼੍ਰੀ ਗੌਰਵ ਯਾਦਵ ਜੀ, D G P sir, and S S P Gurdaspur Shri Dayama Harish Kumar ji Om Prakash ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਡੀਜੀਪੀ ਡਿਸਕ ਤੇ ਦੇ ਨਾਲ ਇੱਕ ਸਨਮਾਨਿਤ ਕੀਤਾ। ਐਂਡ ਪਚੱਤਰਵੇਂ ਗਣਤੰਤਰ ਦਿਵਸ ਤੇ ਸਾਰੀ ਪਬਲਿਕ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇੱਕ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਜੋ ਵੀ ਪਿੱਛੇ ਰਿਕਵਰੀਜ਼ ਹੋਈਆਂ ਵਾ, ਉਹ ਐਸਐਸਪੀ ਗੁਰਦਾਸਪੁਰ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋਈਆਂ ਤੇ ਨਾਲ ਮੇਰੀ ਟੀਮ ਜਿਹੜੇ ਮੇਰੇ ਨਾਲ ਸਹਿਯੋਗ ਕਰ ਰਹੇ ਆ, ਚੌਵੀ ਘੰਟੇ ਦਿਨ ਰਾਤ ਮੇਰੇ ਨਾਲ ਕੰਮ ਕਰ ਰਹੇ ਆ ਜੀ ਜੀ।
ਭਾਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਨੌਜਵਾਨਾਂ ਦੇ ਵਿੱਚ ਨਸ਼ੇ ਦਾ ਟ੍ਰੈਂਡ ਬੜਾ ਵਾ। ਤੁਸੀਂ ਇੱਕ ਆਪ ਇੱਕ ਯੰਗ ਹੋ ਔਰ ਤੁਹਾਨੂੰ ਲਗਾਤਾਰ ਜਿਹੜਾ ਵਾ ਤੁਹਾਡੀ ਵਧੀਆ ਕਾਰਜਕਾਰੀ ਬਦਲੇ ਜਿਹੜਾ ਵਾ ਲਗਾਤਾਰ ਤੁਹਾਨੂੰ ਤੁਹਾਡੇ ਡਿਪਾਰਟਮੈਂਟ 'ਚ ਤਰੱਕੀ ਵੀ ਔਰ ਇਨਾਮ ਵੀ ਮਿਲ ਰਿਹਾ। ਅੱਜ ਦੇ ਇਸ ਅ, ਪਵਿੱਤਰ ਖਾਸ ਮੌਕੇ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣਾ ਪੜ੍ਹਨ ਵੱਲ ਧਿਆਨ ਰੱਖੋ ਔਰ ਸਪੋਰਟਸ ਵੱਲ ਜ਼ਿਆਦਾ ਧਿਆਨ ਰੱਖੋ। ਔਰ ਅੱਗੇ ਮੈਂ ਦੇਖਿਆ ਕਿ ਪਚੱਤਰਵੇਂ ਗਣਤੰਤਰ ਦਿਵਸ ਦੇ ਵਿੱਚ ਅੱਜ ਬਹੁਤ ਬ- ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਹੜੇ ਅੱਗੇ ਨਾਲੋਂ ਗਿਣਤੀ ਕਾਫੀ ਬਹੁਤ ਵਧੀ ਇਸ ਚੀਜ਼ ਨੂੰ। ਤੇ ਇਸ ਚੀਜ਼ ਨੂੰ ਅਸੀਂ ਬਹੁਤ ਸ਼ਲਾਘਾਯੋਗ ਮੰਨਾਂਗੇ ਕਿ ਜਿਹੜੇ ਸਾਡੇ ਬੱਚੇ ਆ ਦਿਨ ਬਰ ਦਿਨ ਪਾਰਟੀਸਪੇਟ ਕਰ ਰਹੇ ਆ। ਔਰ ਪਚੱਤਰਵੇਂ ਗਣਤੰਤਰ ਦਿਵਸ ਦੇ ਵਿੱਚ ਅੱਜ ਸਾਰਿਆਂ ਨੂੰ ਮਾਨ ਸਨਮਾਨ ਵੀ ਕੀਤਾ ਤੇ ਮੈਂ ਦਿਲੋਂ ਤਹਿ ਦਿਲੋਂ ਧੰਨਵਾਦ ਆ ਸੀਨੀਅਰ ਅਫਸਰਾਂ ਦਾ ਤੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ ਜੀ।